ਸਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਖੇਤਰਗਿਅੰ ਚ ਅਪਿ ਮਾਮ ਵਿਧੀ ਸਰਵ ਖੇਤਰੇਸ਼ੁ ਭਾਰਤ। ਇਹ ਭਗਵਾਨ ਕ੍ਰਿਸ਼ਨ ਚੰਦਰ ਕਹਿੰਦੇ, ਖੇਤਰਗਿਅੰ ਚ ਅਪਿ ਮਾਮ ਵਿਧੀ ਸਰਵ ਖੇਤਰੇਸ਼ੁ ਭਾਰਤ। ਸਾਰੇ ਖੇਤਰਾਂ ਦੇ ਵਿੱਚ ਖੇਤਰਗਿ ਮੈਂ ਹਾਂ, ਹੋਰ ਕੋਈ ਨਹੀਂ ਹੈ। ਇਹ ਮੈਂ ਦਾ ਅਰਥ ਹੰਕਾਰ ਨਹੀਂ ਹੈ ਇੱਥੇ। ਇੱਥੇ ਮੈਂ ਦਾ ਅਰਥ ਈਸ਼ਰ ਹੈ, ਬਈ ਮੈਂ ਈਸ਼ਰ ਹਾਂ, ਖੇਤਰਗਿ। ਖੇਤਰਗਿ ਹੈ ਜਿਹੜਾ, ਉਹੀ ਤਾਂ ਈਸ਼ਰ ਹੈ। ਖੇਤਰਗਿ ਹੈ ਜਿਹੜਾ, ਉਹੀ ਤਾਂ ਈਸ਼ਰ ਹੈ, ਉਹੀ ਵਿਆਪਕ ਹੈ, ਉਹ ਇੱਕ ਹੈ, ਉਹੀ ਪਰਮੇਸ਼ਰ ਸਾਰੇ ਵਿਆਪਕ ਹੈ। ਪਰ ਇਸ ਨੂੰ ਭੁੱਲ ਕੇ, ਨਾਨਾ ਪ੍ਰਕਾਰ ਦੀ ਭੁੱਲ ਪੈਣੇ ਸੇ ਇਹ ਜੀਵ ਬਣ ਗਿਆ। ਇਸ ਨੂੰ ਭੁੱਲ ਕੇ ਨਾਨਾ ਪ੍ਰਕਾਰ ਦੀ, ਅਨੇਕ ਪ੍ਰਕਾਰ ਦੀ ਭੁੱਲ ਪੈਣੇ ਸੇ ਜੀਵ ਬਣ ਗਿਆ। ਆਪ ਨੂੰ ਜੀਵ ਮੰਨਣ ਲੱਗ ਪਿਆ। ਪਰ ਜੀਵ ਕਦ ਤੱਕ ਹੈ? ਜੀਵ ਕਦ ਤੱਕ ਹੈ? ਜਦ ਤੱਕ ਭੁੱਲ ਹੈ। ਜਦ ਭੁੱਲ ਨਿਕਲ ਗਈ ਤਾਂ ਜੀਵਤਵ ਵੀ ਗਈ। ਜੀਵਤਵ ਨਾਮ ਹੀ ਭੁੱਲ ਦਾ ਹੈ, ਤੇ ਚੇਤਨ ਤਾਂ ਇੱਕੋ ਹੈ, ਨਿਰਾਕਾਰ ਹੈ, ਨਿਰੰਜਨ ਹੈ। ਉਹ ਗੁਰੂ ਸਾਹਿਬ ਕਹਿੰਦੇ, ਘਟ ਘਟ ਮੈਂ ਹਰਿ ਜੂ ਬਸੈ। ਇਸ ਕਰਕੇ ਉਸ ਦੇ ਸਾਧਨ ਨੇ ਪ੍ਰਾਪਤੀ ਦੇ। ਤੇ ਸਾਧਨ ਕੀ ਨੇ? ਸਾਧਨ ਕੀ ਨੇ? ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ। ਜੰਗਲ ਨੂੰ ਖੋਜਿਆ, ਸੰਸਾਰ ਜੰਗਲ ਖੋਜਿਆ, ਵਿਸ਼ਿਆਂ ਨੂੰ ਖੋਜਿਆ। ਮਨ ਰੇ ਕਉਣ ਕੁਮਤ ਤੈ ਲੀਨੀ।
ਮਨ ਰੇ ਕਉਣ ਕੁਮਤ ਤੈ ਲੀਨੀ। ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਤੂੰ ਰਾਮ ਦੀ ਭਗਤੀ ਕਰਦਾ, ਵਿਆਪਕ ਨਾਉ ਦੀ। ਰਮਤ ਰਾਮ ਜਨਮ ਮਰਨ ਨਿਵਾਰੈ, ਉਹਦੀ ਭਗਤੀ ਕਰਦਾ। ਪਰ ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਆਇਆ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕਉ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਬਈ ਆਪਣੇ ਮਨ ਨੂੰ ਉਹਦੇ 'ਚ ਬੰਨ੍ਹ ਲਿਆ। ਚੇਤਨ ਨਹੀਂ ਕਦੇ ਬੱਝਦਾ ਹੁੰਦਾ। ਚੇਤਨ ਨੇ ਤਾਂ ਸਾਖੀ ਰਹਿਣਾ, ਗਿਆਤਾ ਰਹਿਣਾ, ਦ੍ਰਸ਼ਟਾ ਰਹਿਣਾ। ਉਹ ਬੱਝਦਾ ਤਾਂ ਕਦੇ ਹੁੰਦਾ ਨਹੀਂ। ਇਸ ਕਰਕੇ ਤੂੰ ਆਪਣੇ ਮਨ ਨੂੰ ਉੱਥੇ ਬੰਨ੍ਹ ਲਿਆ। ਉਹ ਮਨ ਨਾਉ ਹੈ ਬਿਰਤੀ ਦਾ, ਮਨ ਨਾਉ ਹੈ ਬਿਰਤੀ ਦਾ। ਬਈ ਤੂੰ ਬਿਰਤੀ ਤਦਾਕਾਰ ਨਹੀਂ ਕੀਤੀ, ਤੂੰ ਬਿਰਤੀ ਤਦਾਕਾਰ ਨਹੀਂ ਕੀਤੀ, ਯਾਨੀ ਆਤਮਾਕਾਰ ਨਹੀਂ ਕੀਤੀ, ਈਸ਼ਵਰਾਕਾਰ ਨਹੀਂ ਕੀਤੀ। ਇਸ ਕਰਕੇ ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਤੂੰ ਜੰਗਲ ਹੀ ਖੋਜਦਾ ਰਹਿ, ਤੂੰ ਭੁੱਲ ਚ ਰਹਿ, ਦੁਨੀਆ ਦੇ ਵਿੱਚ ਸੰਸਾਰ ਵਿੱਚੋਂ ਰੱਬ ਲੱਭਦਾ ਰਿਹਾ। ਤੂੰ ਜੰਗਲ ਖੋਜਦਾ ਰਿਹਾ, ਭੁੱਲ ਚ ਰਿਹਾ। ਤੂੰ ਦੁਨੀਆ ਦੇ ਵਿੱਚ ਸੰਸਾਰ ਵਿੱਚੋਂ ਰੱਬ ਲੱਭਦਾ ਰਿਹਾ। ਸੰਸਾਰ ਵਿੱਚ ਨਹੀਂ ਹੁੰਦਾ, ਸੰਸਾਰ ਵਿੱਚ ਰੱਬ ਨਹੀਂ ਹੁੰਦਾ। ਸੰਸਾਰ ਨੂੰ ਬਣਾਉਣੇ ਵਾਲਾ, ਪਾਲ ਕਰਨੇ ਵਾਲਾ, ਲੈ ਕਰਨੇ ਵਾਲਾ ਰੱਬ ਹੁੰਦਾ। ਇਸ ਕਰਕੇ ਮੁਕਤ ਪੰਥ ਜਾਣਿਓ ਤੈ ਨਾਹਨ। ਉਹ ਮੁਕਤੀ ਦਾ ਰਸਤਾ ਤਾਂ ਤੈਂ ਜਾਣਿਆ ਹੀ ਨਹੀਂ, ਉਹ ਤਾਂ ਘਟ ਘਟ ਦੇ ਵਿੱਚ ਹੈ।
ਉਹ ਤਾਂ ਘਟ ਘਟ ਦੇ ਵਿੱਚ ਹੈ। ਘਟ ਹੀ ਮਾਹੇ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਗੁਰੂ ਸਾਹਿਬ ਨੇ ਆ ਬਾਤ ਬਤਾਈ, ਨੌਵੀਂ ਪਾਤਸ਼ਾਹੀ ਨੇ, ਭਾਈ ਮਨੁੱਖ ਜਨਮ ਪਾਇਆ ਹੈ ਤਾਂ ਹਰੀ ਦਾ ਭਜਨ ਕਰ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਗੁਰੂ ਸਾਹਿਬ ਨੇ ਬਾਤ ਬਤਾਈ, ਨੌਵੀਂ ਪਾਤਸ਼ਾਹੀ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ, ਭਾਈ ਮਨੁੱਖ ਜਨਮ ਪਾਇਆ ਹੈ ਤਾਂ ਹਰੀ ਦਾ ਭਜਨ ਕਰ। ਇਹ ਭਜਨ ਤੈਨੂੰ ਪਰਮੇਸ਼ਰ ਦੇ ਪਾਸ ਲੈ ਜਾਏਗਾ। ਇਹ ਭਜਨ ਤੈਨੂੰ ਪਰਮੇਸ਼ਰ ਦੇ ਪਾਸ ਲੈ ਜਾਏਗਾ। ਸਿਮਰਨ ਕਰ, ਨਾਮ ਜਪ, ਪਰ ਸਵਾਸ ਸਵਾਸ ਜਪ। ਉਹ ਨਿਧਿਆਸਨ ਦੀ ਪਰਪੱਕ ਅਵਸਥਾ ਸਮਾਧੀ ਵਿੱਚ ਲੈ ਜਾਂਦੀ ਹੈ। ਸਮਾਧੀ ਦਾ ਅਰਥ ਹੈ ਸਮਧੀ। ਇਹਦੀ ਬੁੱਧੀ ਸਮ ਹੋ ਜਾਣੀ ਹੈ ਇੱਕ ਦੇ ਵਿੱਚ। ਇਸ ਕਰਕੇ ਇਹਨੂੰ ਆਪਣੇ ਆਪ ਦਾ ਗਿਆਨ ਹੋ ਜੂ। ਸੇਵਾ ਕਰਤ ਹੋਏ ਨਿਹ ਸਰੂਪ ਦੀ ਪ੍ਰਾਪਤੀ ਦੇ ਮਗਰੋਂ ਨਾ ਕਿਸੇ ਨੂੰ ਹੋਇਆ ਤੇ ਨਾ ਹੋਵੇਗਾ। ਸਰੂਪ ਇਹਦਾ ਚੇਤਨ ਹੈ, ਇਹ ਸੋਏ ਸਰੂਪ ਹੈ। ਜਿਸ ਤਰ੍ਹਾਂ ਉਪਨਿਸ਼ਦ ਮੈਂ ਲਿਖਿਆ ਸੋਏ, ਕਹਿੰਦਾ ਸੋਏ ਸਰੂਪ, ਸੋਏ ਉਹ ਜਿਹੜਾ ਤੇਰਾ ਸੋਹੰਗ ਸਰੂਪ ਹੈ, ਉਹਦੇ ਵਿੱਚ ਤੂੰ ਦ੍ਰਿੜ ਹੋ ਜਾ। ਜਿਹੜਾ ਤੇਰਾ ਸੋਹੰਗ ਸਰੂਪ ਹੈ, ਹੋ ਜਾ। ਤੇ ਹੋਰ ਦੁਨੀਆ ਦੀਆਂ ਸਮਾਧੀਆਂ ਫਲਾਣੀਆਂ, ਇਹ ਸਭ ਕਲਪਿਤ ਹੈ, ਅਧਿਅਸਤ ਹੈ। ਅਸਲੀ ਉਹ ਵਿਆਪਕ ਚੇਤਨ ਆਪਾ ਹੈ। ਉਹ ਵਿਆਪਕ ਚੇਤਨ ਤੇਰਾ ਆਪਾ ਹੈ। ਉਸ ਦੇ ਵਿੱਚ ਕਦੇ ਕੋਈ ਵਿਘਨ ਨਹੀਂ ਆਇਆ, ਕਦੇ ਕੁਝ ਨਹੀਂ ਆਇਆ ਉਸ ਦੇ ਵਿੱਚ। ਤੇ ਉਹ ਤੂੰ ਆਪ ਹੀ ਹੈ, ਉਹੀ ਤੇਰਾ ਆਪਾ ਹੈ। ਜਿਹੜਾ ਤੇਰਾ ਆਪਾ ਹੈ, ਉਹੀ ਤੂੰ ਆਪ ਹੈ।
ਜਿਹੜਾ ਤੇਰਾ ਆਪਾ ਹੈ, ਉਹੀ ਤੂੰ ਆਪ ਹੈ। ਅਨਾਥ ਤੇਰਾ ਆਪਾ ਨਹੀਂ। ਉਹ ਭੀਤਰ ਕਹੀਏ ਜਗਤ ਦੇ ਵਿੱਚ ਹੋ ਗਈ। ਹੋਆ ਪਾਰਬ੍ਰਹਮ ਰਖਵਾਲਾ। ਤੇ ਹੁਣ ਸਾਡਾ ਰਾਖਾ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਹੁਣ ਤਾਂ ਇੱਕ ਹੈ, ਪ੍ਰਹਿਲਾਦ ਦਾ ਰਾਖਾ ਇੱਕ ਸੀ, ਕਬੀਰ ਦਾ ਰਾਖਾ ਇੱਕ ਸੀ, ਗੁਰੂ ਨਾਨਕ ਦਾ ਰਾਖਾ ਇੱਕ ਸੀ। ਜੋ ਵੀ ਦੁਨੀਆ ਦੇ ਵਿੱਚ ਮਹਾਂਪੁਰਸ਼ ਆਏ, ਉਹਨਾਂ ਨੇ ਆਪਣਾ ਰਾਖਾ ਪਾਰਬ੍ਰਹਮ ਪਰਮੇਸ਼ਰ ਨੂੰ ਕਿਹਾ। ਜੋ ਵੀ ਦੁਨੀਆ ਦੇ ਵਿੱਚ ਮਹਾਂਪੁਰਸ਼ ਆਏ, ਉਹਨਾਂ ਨੇ ਆਪਣਾ ਰਾਖਾ ਪਾਰਬ੍ਰਹਮ ਪਰਮੇਸ਼ਰ ਨੂੰ ਕਿਹਾ। ਚਾਹੇ ਉਹਨਾਂ ਨੂੰ ਲਕਸ਼ ਵੀ ਹੋਇਆ ਹੈ, ਪਰ ਫੇਰ ਵੀ ਭਗਤ ਪ੍ਰੇਮਾ ਭਗਤੀ ਦੁਆਰੇ ਹੀ ਬਣੇ। ਪ੍ਰੇਮ ਭਗਤ ਉਧਰੈ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਪ੍ਰੇਮ ਭਗਤ ਉਧਰੈ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਜਦ ਇਹ ਪ੍ਰੇਮਾ ਭਗਤੀ ਵਿੱਚ ਜਾਏਗਾ, ਇਹ ਆਪ ਹੀ ਸੰਤ ਬਣ ਜਾਊ, ਆਪ ਹੀ ਇਹਨੂੰ ਲਕਸ਼ ਹੋ ਜਾਏਗਾ। ਇਹ ਸਭ ਪਰਮੇਸ਼ਰ ਦੀ ਦਇਆ ਤੇ ਹੋਣਾ ਹੈ। ਇਹ ਸਭ ਪਰਮੇਸ਼ਰ ਦੀ ਦਇਆ ਤੇ ਹੋਣਾ ਹੈ। ਆਨੰਦ ਬਿਨੋਦ ਮੰਗਲ ਗੁਣ ਗਾਵਹੁ, ਗੁਰ ਨਾਨਕ ਭਏ ਦਿਆਲਾ। ਆਨੰਦ ਬਿਨੋਦ ਮੰਗਲ ਗੁਣ ਗਾਵਹੁ, ਗੁਰ ਨਾਨਕ ਭਏ ਦਿਆਲਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰਬ੍ਰਹਮ ਰਖਵਾਲਾ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।